ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਕਰੋ ਜੀ ਦਰਸ਼ਨ ਧੰਨ ਧੰਨ ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰਾ ਸਾਹਿਬ ਦੇ, ਤੇ ਅੱਗੇ ਦਿਖਾਉਣੇ ਆ ਜੀ ਤੁਹਾਨੂੰ ਚੱਲ ਕੇ ਕੀ ਕੀਤਾ। ਗਾਇਸ, ਹੁਣ ਅਸੀਂ ਨਹਾਉਣ ਚੱਲੇ ਆਂ ਗਾਇਸ। ਚਲੋ ਗਾਇਸ, ਮਾਰੋ ਛਾਲ ਗਾਇਸ। ਲਵਲੀ ਚੱਲ।
ਬੜਾ ਹੱਥ ਨਾ ਲਾਇਓ, ਸਿੱਧਾ ਪਾਣੀ ਛਾਲ ਮਾਰਿਓ। ਲਵਲੀ ਤੈਰਨਾ ਆਉਂਦਾ?
ਚਲੋ ਭਾਜੀ, ਆ ਜਾ।
ਆਉਂਦਾ ਨਹੀਂ ਲੋਟ। ਬਾਬੇ ਕਹਿੰਦੇ ਆ ਜਾਂਦਾ ਆਪਣੇ।
ਲੱਤ ਹੋ ਗਿਆ ਤਿਆਰ, ਚਲੋ ਜਾਣ ਦੇ।
ਸਾਡੇ ਨੀਕਰ ਬਦਲ ਲਾ, ਨੀਕਰ ਬਦਲ ਲਾ, ਮਜ਼ਾ ਵੀ ਵਧੀਆ। ਇੱਕ ਮਿੰਟ ਖੜ ਬਸ।
ਲਵਲੀ ਆ ਜਾ, ਲਾ ਕੱਪੜੇ, ਮਿੰਟ ਮਾਰ। ਲੱਤ ਮਾਰ ਛਾਲ ਓਏ। ਬਹੁਤ ਠੰਡਾ ਪਾਣੀ ਹੈ।
ਰਾਮ ਕੋਲੇ ਜਾ ਕੇ ਬਣਾ।
ਚੱਲ ਤੂੰ ਚੱਲ।
ਮੈਂ ਤਾਂ
ਚੱਲ ਚੱਲ ਚੱਲ। ਹਾਏ ਹਾਏ ਓਏ।
ਗਾਇਸ, ਅਸੀਂ ਅੱਜ ਨਹਾਉਣ ਆਏ ਆ।
ਗਾਇਸ, ਉਹ ਵੇਖ ਕਿੱਧਰ ਚੜਦਾ।
ਕਹਿੰਦੇ ਇੱਕ ਨਹੀਂ ਮਾਰਦਾ, ਤਿੰਨ ਹੋ ਗਏ।
ਕਹਿੰਦੇ ਕੱਟੂ ਦਾ ਤਾਂ ਇੱਕ ਬੰਦਾ ਨਹੀਂ ਮਾਣੇ, ਤਾਂ ਤਿੰਨ ਆ ਫੇਰ ਵੀ। ਅਸੀਂ ਤਾਂ ਮਸਾਂ ਹੋ ਉੱਥੋਂ ਮਸਾਂ ਚੜ੍ਹ ਕੇ ਆਏ ਆ। ਸਾਹ ਨਾਲ ਸਾਹ ਨਹੀਂ ਰਲਦਾ। ਇਹ ਲੱਤ ਪੰਗੇ ਦੇਖ ਕਿੱਧਰ ਦੀ ਲੈਂਦੇ। ਰਹਿਣ ਦੇ ਭਰਾਵਾ, ਚੜ੍ਹਿਆ ਨਹੀਂ ਹੈ ਨਾ।
ਚੜਾ ਮੈਂ ਚੜਾਉਂਦਾ।
ਚੱਲ ਆ ਗਏ ਫਿਰ, ਲੈਂਦੇ ਆ ਪੰਗਾ, ਦੇਖੀ ਜਾਂਦੀ ਆ।
ਕੋਈ ਨਹੀਂ ਜੱਟਾ।
ਸ਼ਾਰਟ ਕੱਟ ਡੌਂਕੀ ਵਾਲਾ ਕੰਮ ਹੀ ਆ ਨਾ।
ਹਾਂ, ਡੌਂਕੀ ਲਾ ਕੇ ਚੱਲੇ ਵੀਰੇ। ਅੱਗੇ ਅਮਰੀਕਾ ਹੈਗਾ।
ਹਜੇ ਅਮਰੀਕਾ ਕਿੱਥੇ ਆ? ਹਾਏ ਹਾਏ ਓਏ।
ਭਾਈ ਨਹੀਂ ਪਵਾ ਉਹ ਖੜਨੀ ਆ।
ਫੁੱਲ ਦਾ ਸਾਹ ਮੇਰਾ ਦਾ।
ਉਦੋਂ ਵਧੀਆ ਇੱਧਰ ਦੀ ਆ, ਪਤਾ ਕੀ ਗੱਲ ਆ, ਸ਼ਾਰਟਕਟ ਰਾਹ।
ਹੋ ਹੋ।
ਜਾਨ ਸਾਰੀ ਲੱਗ ਗਿਆ।
ਇੱਧਰ ਦੀ ਆ, ਲੱਖੀ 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 ਲੱਖੀ।
ਹਾਏ ਹਾਏ ਓਏ, ਖੜ ਜਾ। ਹਾਏ ਹਾਏ।
ਹਾਂ ਲਵਲੀ, ਇੱਧਰ ਦੀ।
ਤਿਲਕਣਾ ਜਾਈ।
ਇਹਦੇ ਤੇ ਬਹਿ ਕੇ ਚੱਲਦਾ।
ਨਾ, ਇਹ ਤੇ ਬਹਿ ਕੇ ਨਹੀਂ।
ਰਹਿਣ ਦੇ, ਰਹਿਣ ਦੇ। ਹੋਵੋ ਰੈਡੀ, ਭੱਜ ਕੇ ਜਾਣਾ ਉੱਥੋਂ ਤੱਕ।
Pulling up black windows once you go down. You must be crazy if you think that I'ma slow down. Don't wanna hear it talking shit, fuck the drama. Keep it coming, I'ma send you to your mama. Mr. Whip, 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 get the guns out. Dropping bodies in the place till the sun's out. Can't fuck with me, so don't even try. 'Cause when the bullets fly, I'm the last one to die.
ਦੁਬਾਰਾ ਸਟਾਰਟ ਹੋ ਗਿਆ। ਉਹ ਭਰਾਵਾ ਟੈਕ
ਐ ਚੜੋ। ਸਹੀ ਗੱਲ ਹੈ।
ਬਾਂਦਰਾਂ ਨਾਲ ਦੇ ਆ।
ਪੰਜੀ ਆ ਤਾਂ।
ਆ ਖੜੇ ਆ, ਆਜੋ। ਚਲ ਗੁਰਵੀਰ, ਤੂੰ ਹੁਣ ਤੇਰੀ ਵਾਰੀ ਆ।
ਮੈਂ ਤੁਹਾਡੀ ਵੀਡੀਓ
ਤੂੰ ਬੜਾ ਸਿਆਣਾ, ਤੂੰ ਚੱਲ ਨਾ ਨਾਲ ਬਰੋਬਰ।
ਮੈਂ ਤੁਹਾਡੀ ਵੀਡੀਓ ਬਣਾਉਂ।
ਬਰੋਬਰ ਚੱਲ ਉਹਦੇ ਨਾਲ।
ਹੁਣ ਆਪਾਂ ਚੱਲੇ ਆਂ ਗਾਇਸ ਗੱਡੀ ਕੋਲੇ ਗਾਇਸ, ਹਨਾ ਗਾਇਸ?
ਯਾ ਬ੍ਰੋ।
ਵਾਹ ਬਣ ਕੇ ਮੇਰੇ ਪਿੰਡ ਵਾਲੀ ਨਹਿਰ ਨੂੰ ਸੁਨੇਹਾ ਦੇ ਦਿਓ।
ਪਿੰਡ ਵਾਲੀ ਨੂੰ ਸੁਨੇਹਾ ਦੇਣ ਦੀ ਲੋੜ ਹੀ ਨਹੀਂ।
ਨਹਿਰ ਨੂੰ ਸੁਨੇਹਾ ਦੇ ਦਿਓ। ਸਵਾਹ ਸਮੂਹ ਬਣ ਕੇ ਨਹੀਂ ਆਉਂਦਾ, ਮੈਂ ਤਾਂ ਲਾਸ਼ ਬਣ ਕੇ ਜਾਊਂ।
ਉਹਦੀ ਫੋਟੋ ਵੀ ਲੱਗੀ ਵੀ ਆ ਓਏ।
ਹਾਂ ਹਾਂ, ਆਓ ਸਾਹਮਣੇ ਆ, ਇਹਨੂੰ ਵੀ ਮਿਲ ਕੇ ਚੱਲਾਂਗੇ ਹੁਣ ਫਿਰ।
ਹੋਰ।
20%।
ਪਹੁੰਚ ਗਏ ਆ ਫੈਕਟਰੀ 'ਚ ਫਾਈਨਲੀ।
ਇਹ ਛਾਂਟ ਕੇ ਨੂੰ ਇਹ 'ਚੋਂ ਜਿਹੜੀ ਵਧੀਆ ਚੀਜ਼ ਉਹ ਕੱਢ ਕੇ ਪਾਓ।
ਖੜੀ ਆ, ਆ ਖੜੀ ਆ।
ਹੈਂ?
ਆ ਖੜੀ ਆ ਜਿੱਥੇ ਉਹ ਮੰਜਾ ਡਾਹੀ ਖੜਾ।
ਐ ਤੇਰਾ ਕਿ ਝੋਟਾ ਉਹ ਪਿਆ।
ਹਾਂ ਵੀ ਆਪਣੀਆਂ ਹੀ ਦੋਨੇ।
ਪਹੁੰਚ ਗਏ ਆ ਭਾਜੀ ਅਸੀਂ ਹੁਣ ਫੈਕਟਰੀ ਦੇ ਵਿੱਚ।
ਹਾਂ, ਦੋਨੇ ਆਪਣੀਆਂ।
ਆ ਲਵਲੀ ਵਾਲੀ ਆ।
ਹਾਂ, ਤੇ ਇਦੋਂ ਬਾਅਦ ਚ ਹੁਣ ਆਪਾਂ ਬਣਾਉਣਾ ਚਾਹ ਪਾਣੀ। ਮੰਨ ਗਿਆ, ਮੰਨ ਗਿਆ ਬਾਬੇ, ਮੰਨ ਗਿਆ ਤੈਨੂੰ।
ਐ ਲੱਭਣੀ ਦੀ ਆ ਥੱਲੋਂ ਮੈਨੂੰ ਫੀਲ ਦੀ ਆ, ਮੈਂ ਕਿਹਾ ਉਹ ਖੜੀ ਆ।
ਉਹ ਦੇਖ ਗਾਇਸ।
ਗਾਇਸ।
ਗਾਇਸ, ਗਾਇਸ ਵੀਰੇ ਪਏ।
ਤਾਂ ਗਾਇਸ।
ਖੋਲ ਲਾਂਗੇ, ਕੋਈ ਨਹੀਂ। ਹਾਂਜੀ, ਆਪਾਂ ਪਹੁੰਚ ਗਏ ਸੀਗੇ ਗੱਡੀ ਕੋਲੇ ਤੇ ਤੇਲ ਪਾਣੀ ਕਰਕੇ ਚੈੱਕ, ਗੱਡੀ ਕੀਤੀ ਸਟਾਰਟ। ਹੋ ਗਏ ਸੀ ਦਿਨ ਬਹੁਤ ਖੜੀ ਨੂੰ।
ਬੰਗਲੌਰ ਤੋਂ ਕਰਾਈ ਆ ਮੋਟਰਸਾਈਕਲ ਦੀ ਪਾਸਿੰਗ, 50,000 ਰੁਪਏ।
ਪਿਆਉਣੇ ਭਾਜੀ ਹੁਣਾਂ ਨੂੰ ਚਾਹ। ਟੋਲੀ ਕੱਢਦੀ ਚੰਗਾ ਜਾਗੋ ਚੰਗਾ।
ਭੁੱਕੀ ਪਾ ਲਾ।
ਇਧਰ ਮਾੜਾ ਤਾਹਾਂ ਜਾਗਾ।
ਭੁੱਕੀ ਪਾਉਣਾ।
ਜਾਗੋ ਕੱਢ ਚਾਹ ਦੀ ਚੰਗਾ ਬਣਾ ਕੇ।
ਬਾਲੀ
ਬਸ ਠੀਕ ਆ।
ਪਰ ਇਹਨੂੰ ਨਹੀਂ ਬਚਦੀ ਭੈਣ ਦੇ ਕਿਹੜੇ ਖਾਨੇ ਖੜਾ।
ਬਚਦੀ ਨਹੀਂ, ਆਪਾਂ ਖਾਂਦੇ ਨਹੀਂ ਕੋਈ ਵੀ।
ਨਹੀਂ ਨਹੀਂ, ਆਪਾਂ ਵੀ ਨਹੀਂ ਬਾਈ ਇਹੋ ਜਿਹਾ ਕੰਮ।
ਮੈਂ ਤਾਂ ਤੈਨੂੰ ਵੀ ਕਹਿ ਰਿਹਾ ਭੁੱਕੀ ਪਾ
ਚਾਤੀ ਫੋਨ ਨਹੀਂ ਮਿਲਦੀ ਉਧਰ ਕਿਸੇ ਪਾਸੇ ਚਾਤੀ। ਪਤਾ ਨਹੀਂ ਕਿਹੜੇ ਹਿਸਾਬ ਨਾਲ ਪਲਟਾਈ ਆ ਮੇਰੇ।
ਇਹ ਸਾਡਾ ਡੋਲੀ ਚਾਹ, ਦੇਖੋ ਜੀ, ਇਹ ਬਣਾਉਂਦਾ ਡੋਲੀ ਚਾਹ। ਪਹਿਲੇ ਅਸੀਂ ਐਸੇ ਕਰਾਂਗੇ ਗਾਇਸ, ਪਹਿਲੇ ਅਸੀਂ ਪਾਣੀ ਪਾਵਾਂਗੇ, ਘਰੋਂ ਕਰਾ ਕੇ ਲਿਆਂਦਾ ਬਾਬੇ ਤੋਂ, ਬੋਤਲ ਚੋਂ ਪਾਉਣੇ ਹੁੰਦੇ ਅਸੀਂ, ਹਨਾ ਗਾਇਸ? ਬਸ ਠੀਕ ਹੈ। ਇਹ ਕਿੰਨਾ ਪਾਣੀ, ਕਿੰਨੇ ਗ੍ਰਾਮ ਪਾਉਣਾ ਪਹਿਲਾਂ ਪਾਣੀ ਡੋਲੀ? ਹੱਸਦਾ ਹੱਸ ਪੈਣਾ ਇੱਕ ਤਾਂ ਤੇਰੀ ਚੜ੍ਹਾਈ ਕਰਦੇ ਆ ਯਾਰ, ਜਾ ਯਾਰ ਚਾਚਾ, ਹੱਸ ਪੈਣਾ ਤੂੰ ਤਾਂ।
ਬਾਲੀ ਤੇ ਨਹੀਂ ਪੀਣੀ।
ਬਹੁਤਾ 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 ਬਹੁਤਾ। ਲੈਚੀਆਂ ਲੂਚੀਆਂ ਪਾ ਦੀ ਕੁੱਟ ਕੇ ਚੰਗਾ। ਚਾਹ ਥੋੜੀ ਪਾਈ ਸਾਡੇ ਲਈ, ਚਾਹ ਇਹ ਥੋੜੀ ਜਿਹੀ ਤੇਜ਼ ਹੈਗੀ। ਇਹ ਬਸ ਇੱਕ ਬਹੁਤ ਬਸ ਬਸ ਬਸ, ਬਹੁਤਾ ਮੈਂ ਕਹਿਣਾ ਬਸ।
ਖੜ ਜਾ, ਉਹਨੂੰ ਆਪਦੇ ਹਿਸਾਬ ਨਾਲ ਬਣਾ ਲੈ।
ਪਾ ਦੇ, ਪਾ ਦੇ, ਉਹ ਕੁੱਟ ਕੇ ਪਾਈ ਲੈਚੀਆਂ। ਥੋੜਾ ਲੈ ਮੈਂ ਲਵਲੀ, ਥੋੜਾ ਲੈ ਜਾ ਕਿਧਰ, ਜਲਦੀ ਕਰ ਇੱਕ ਮਿੰਟ ਤੋਂ ਪਹਿਲਾਂ। ਡੋਲੀ ਟਾਈਮ ਨਹੀਂ ਲਾਈ ਜਾਂਦਾ, ਬਣ ਗਈ ਚਾਹ?
ਥੋੜੀ ਉਬਲ ਜਾਂਦੀ ਵੀ ਫਿਰ ਐਂ।
ਬਾਲ ਕਰਿਆ।
ਇੱਕ ਅੱਧੀ ਵਾਰੀ।
ਜਿਹੜੇ ਗੈਸਟ ਆਏ ਉਹਨਾਂ ਨੂੰ ਇਹਦੇ ਚ ਪਾ ਦੀ। ਆਪਾਂ ਮੰਗ ਰਹੇ ਦੂਜਿਆਂ ਚ।
ਹਲੋ ਗੈਸਟ ਜੀ।
ਅਸੀਂ ਇਹਨਾਂ ਵਾਲੇ ਹੈ ਨਹੀਂ, ਅਸੀਂ ਤਾਂ ਸਟੀਲ ਵਾਲੇ ਆ।
ਨਹੀਂ ਭਾਜੀ, ਨੰਬਰ ਪਤਾ ਕਰਿਆ ਏ ਤੇ ਹਲੇ ਵੀ ਗੱਡੀਆਂ ਖੜੀਆਂ 12 13 ਮੂਹਰੇ। ਅੱਜ ਕਿੰਨੀ ਤਰੀਕ ਆ? ਅੱਜ ਭਰਾਵਾ ਤਰੀਕ ਕਿੰਨੀ ਆ? 24 ਤਰੀਕ ਆ ਤੇ ਆਪਾਂ 21 ਨੂੰ ਰਾਤ ਨੂੰ ਆਏ ਸੀ ਹਨਾ। 21, 22, 23 ਤੇ 24, ਚੌਥਾ ਕੁ ਦਿਨ ਤਾਂ ਹੈਗਾ, ਤੀਜਾ ਚੌਥਾ ਦਿਨ ਆ। ਸਵੇਰੇ ਵੀ ਹਜੇ ਪੱਕੀ ਆਹ ਜੀ ਹੈ ਨਹੀਂ ਐਡੀ। ਇਹ ਤਾਂ ਪਤਾ ਹੀ ਸੀਗਾ ਵੀ ਇਹ ਕੰਮ ਹੋਣਾ ਹੀ ਆ।
ਉਹਨਾਂ ਨੂੰ ਕਹਿੰਦੇ ਅੱਜ ਇੱਧਰ ਹੀ ਜਾਣਾ ਜੀ।
ਹੈਂ, ਦੇਖਦੇ ਆ ਚੱਲ ਕੀ ਬਣਦਾ।
ਇਹ ਗਰਮੀ ਨਹੀਂ।
ਗਾਇਸ ਫੇਰ ਚੱਲੇ ਸੀ ਗੱਡੀਆਂ ਕੋਲੋਂ, ਹਜੇ ਸਾਡਾ ਨੰਬਰ ਆਉਂਦਾ ਨਹੀਂ ਸੀ ਫੇਰ ਨਜ਼ਾਰਿਆਂ ਤੇ। ਹਨਾ ਭਾਜੀ, ਕਿੱਥੇ ਚੱਲੇ ਜੀ?
ਹਾਂਜੀ ਭਾਜੀ, ਅਸੀਂ ਚੱਲੇ ਨਹਿਰ ਤੇ।
ਅੱਜ ਬਈ ਸ਼ਿਮਲੇ ਚੱਲਦੇ ਆ।
ਚਲੋ ਚਲੋ ਨਹਿਰ ਤੇ ਜਾਂਦੇ ਆ ਫੇਰ ਨਹਾਉਣ, ਗਰਮੀ ਬਹੁਤ ਆ।
ਨਹਿਰ ਤੇ ਚੱਲੇ, ਨਹਿਰ ਤੇ।
ਕਹਿੰਦਾ ਮੈਂ ਹੁਣ ਕਰਦਾ ਮੈਂ।
ਗਾਇਸ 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 ਲੜ ਪਏ, ਗਾਇਸ ਗਾਇਸ ਲੜ ਪਏ, ਦੇਖੋ ਗਾਇਸ,
ਲੜਾਈ ਹੋ ਗਈ ਸਾਡੇ ਗਰੁੱਪ 'ਚ ਬਾਬੇ, ਕੁੜੀ ਪਿੱਛੇ ਹੋਈ ਆ ਉਹ ਵੀ।
ਦੇਖੋ ਗਾਇਸ ਲੜ ਪਏ ਗਾਇਸ, ਫੋਨ ਪਿੱਛੇ ਲੜ ਪਏ ਗਾਇਸ। ਹੁਣ ਅਸੀਂ ਜਾਂਦੇ ਠੰਡ ਪਾ, ਠੰਡਾ ਪੀਂਦੇ ਆ ਪਏ, ਠੰਡਾ ਕਰਦੇ ਆ ਗਰੁੱਪ ਮਾੜਾ ਜਿਹਾ ਬੰਦੇ ਗਰੁੱਪ ਦੇ ਬੰਦੇ ਨਾ ਗਰਮ ਹੋ ਗਏ ਥੋੜੇ ਜਿਹੇ।
ਗਰਮ ਹੋ ਗਏ ਬਈ ਇਹ ਦੋ ਬੰਦੇ, ਠੰਡਾ ਪਿਆ ਹੋਵੇ ਨਾ।
ਗਾਇਸ ਵੀਰੇ ਅਸੀਂ ਐ ਸਿਲੰਡਰ ਭਰਾਉਣ, ਭਾਜੀ ਵੀ ਜਾਂਦੇ ਸੀਗੇ, ਕਹਿੰਦੇ ਕਿੱਥੇ ਆ ਗਏ,
ਆ ਜਾ ਛੇਤੀ ਭਈਆ।
ਕਰਾਓ ਵੇਟ ਇਹਦਾ।
ਉਹ ਨਹੀਂ ਖੋਲਣਾ ਵਾ।
ਹੋਰ ਕੀ ਆ? ਭੇਜ ਦੇ। ਤੁਸੀਂ ਜ਼ਿਆਦਾ 10 ਮਿੰਟ ਘੁੰਮਿਓ।
10 ਮਿੰਟ ਲੱਗਣਗੇ।
ਬਸ ਕੋਈ ਗੱਲ ਨਹੀਂ ਜੀ।
ਮੈਂ ਸਿਲੰਡਰ ਲੈਣਾ ਸੁੱਕੇ ਨਾ ਉੱਧਰ ਉੱਧਰ ਕਰਨਾ ਜੇ ਜਾਂ ਮੰਜੇ ਪਏ ਉੱਧਰ ਹਵਾ ਨਹੀਂ ਲੱਗਣੀ।
ਲੱਗੀ ਭਰਨ ਤੇ ਆਪਾਂ ਚੱਲ ਗਏ ਫਿਰ ਇਧਰ ਨੂੰ ਗੇੜਾ ਫੜਾ ਦਈਏ।
ਨਾ ਨਾ, ਇੱਥੇ ਬੈਠੋ।
ਨਾ ਇਹ ਤਾਂ ਹੁਣ ਭਰ ਜੂ, ਤੂੰ ਦੇਖੀ ਜਾ ਲਈ।
10 ਮਿੰਟ ਲੱਗਣਗੇ।
ਸਿਲੰਡਰ ਹੀ ਬਦਲਣਾ ਮੈਂ, ਗੈਸ ਘਟ ਗਈ ਨਾ ਜੀ। ਮੈਂ ਘਰੇ ਬਣਾਉਂਦੇ, ਮੈਂ ਤਿੰਨ ਖਾਇਆ ਦਾ ਜੀ ਗੱਲਾਂ।
ਲੈ ਸ਼ੋਬਰ ਕਹਿੰਦੇ ਮੈਗੀ ਬਣਾਉਣੀ ਆ ਗੰਢੇ ਤੇ ਬਹਿ ਕੇ ਨਹਿਰ ਦੇ।
ਆ ਲਓ ਜੀ, ਆ ਗਿਣੋ ਪਹਿਲਾਂ ਆਪਣੀ।
ਬਸ ਕਰ।
45।
ਕਿਲੋ 45 ਰੁਪਏ ਕਿਲੋ।
हाँ।
ਕਿੰਨੇ ਲੈਣੇ
ਕਿਆ ਆ ਟਮਾਟਰ?
50।
ਤੇਰਾ ਭਲਾ ਹੋ ਜਾ, ਇੰਨੇ ਮਹਿੰਗਾ ਕਿੱਥੋਂ ਵਾਲਾ ਨਾਸਕ ਵਾਲਾ ਇਹ?
ਐ ਕਰ ਦਿਨਾ ਤੈਨੂੰ, ਆ ਜਾ।
ਐਂ ਕਰਦਾ ਕਿਲੋ ਲੈ ਲਾ, ਬਹੁਤ ਆ ਯਾਰ।
ਸਾਰਾ ਸਮਾਨ ਅੱਧਾ ਕਿਲੋ ਲੈ ਲਾ, ਸਾਰਾ ਸਮਾਨ।
ਹੈਂ, ਸਾਰਾ ਸਮਾਨ ਅੱਧਾ ਕਿਲੋ ਲੈ ਲਾ, ਪਾਊਗਾ ਪਾਈਆ ਪਾਈਆ ਦੇ ਦੇ ਬਾਬਾ।
4 ਘੰਟੇ ਬਹੁਤ ਨੇ ਯਾਰ, ਚਾਰ ਤਾਂ ਪਈ ਜਾਣਗੇ।
ਹੂੰ ਹੂੰ
ਚਾਰ ਪਾ ਦੇ। ਹਾਂ, ਇੱਕ ਹੋਰ ਪਾ ਦੇ।
ਇਕੱਠੇ ਹੀ ਖਰੀਦ ਲਿਆ ਸਮਾਨ ਅਸੀਂ ਤਾਂ।
ਟਮਾਟੇ, ਟਮਾਟੇ ਪਾ ਦੇ। ਕਿੰਨਾ ਹੋ ਗਿਆ ਵੇਟ ਐਂ ਦੱਸ।
ਕੁਆਂਟਲ ਤਾਂ ਹੋ ਹੀ ਗਿਆ ਹੋਊ। ਟਮਾਟੇ ਘੱਟ ਵਾਲਾ, ਗੰਢੇ ਵੱਧ ਵਾਲਾ।
400 ग्राम।
ਟਮਾਟੇ ਪਾ ਦੇ, ਗੰਢੇ ਟਮਾਟੇ ਪਾ ਦੇ ਦੋ ਟਮਾਟੇ ਦੇ ਤੇ ਹਰੀਆਂ ਮਿਰਚਾਂ ਪਾ ਦੇ ਥੋੜੀਆਂ
ਫੇਰ ਨਹੀਂ ਅਸੀਂ ਲੈਣੇ ਸਮਾਨ। ਫਿਰ ਚਲੋ ਗਾਂਹ ਚੱਲੀਏ। ਨਹੀਂ ਲਿਆ ਕੇ ਦੇ ਸਾਨੂੰ।
ਹਰੀ ਮਿਰਚ ਤਾਂ ਸਾਨੂੰ ਥੋੜੀ ਜ਼ਿਆਦਾ ਜ਼ਰੂਰੀ ਹੈ।
ਜੈਸ, ਖੜ ਜਾ, ਸਬਜ਼ੀ ਖਰੀਦ ਲਈਏ। ਅਸੀਂ ਕੀਤੇ ਸੀਗੇ ਅੰਕਲ ਨੂੰ ਪੇਟੀਐਮ ਪੈਸੇ ਤੇ ਹਜੇ ਇਹਦਾ ਆਹ ਨਹੀਂ ਬੋਲਿਆ ਸਪੀਕਰ ਜਾ, ਤੇ ਅੰਕਲ ਨੇ ਬਹਾਲੇ ਐਂ ਕਰਕੇ, ਕਹਿੰਦਾ ਬੈਠੋ ਇੱਥੇ, ਕਹਿੰਦਾ ਜਿੰਨਾ ਚਿਰ ਬੋਲਦੀ ਨਹੀਂ ਓਨਾ ਚਿਰ ਨਹੀਂ। ਬੋਲ ਪਾ ਭੈਣ ਬਣੇ ਹੜੇ ਹੜੇ।
ਮਟਕੂ, ਚਲੀਏ।
अभी बोलने लगी।
ਬੋਲਣੇ ਲੱਗੀ। ਚਲੋ ਭਰਾ ਲਿਆ ਸਿਲੰਡਰ, ਕਹਿੰਦੇ ਚੋਬਰਾਂ ਨੇ, ਕਹਿੰਦੇ ਸਮਾਨ ਮੈਗੀਆਂ ਮੂਗੀਆਂ ਲੈ ਕੇ ਕਹਿੰਦੇ ਪਹੁੰਚ ਜਾਂਦੇ ਆ, ਕਹਿੰਦੇ ਮਨਾਲੀ ਜਾਂਦੇ ਆ, ਮਨਾਲੀ। ਮੈਂ ਬਣਾਉ, ਮੈਂ ਬਣਾਉ।
ਵਿੱਚ ਮੈਂ ਖੜੂੰਗਾ।
ਲੈ ਵੀ ਮਿੱਤਰੋ, ਅਸੀਂ ਪਹੁੰਚ ਗਏ ਆ ਹੁਣ ਉਹ ਪੁਲ ਤੇ ਜਿੱਥੇ ਬਾਈ ਕਹਿੰਦਾ 20% ਗੈਸ ਪਿਛਲੀ ਵਾਰੀ ਆਏ ਸੀ। ਠੰਡ ਪਾ ਪਾਉਣੇ ਆ, ਠੰਡ ਚੱਲ ਗਈ ਕੋਲੇ। ਆ ਜਾਓ ਕਰਾਂ ਬਾਅਦ ਪੁੱਲ, ਫੇਰ ਆਪਾਂ ਬਣਾਵਾਂਗੇ ਮੈਗੀ ਜਾ ਕੇ। ਚਲੋ ਗਾਇਸ, ਫਿਰ ਆਪਾਂ ਨਹਾਵਾਂਗੇ ਨਹਿਰ ਤੇ ਚੱਲ ਕੇ। ਚਲੋ ਕਰਾਂ।
ਬਾਅਦ ਚ ਨਹਾਵਾਂਗੇ, ਨਾਲੇ ਬਣਾਵਾਂਗੇ ਮੈਗੀ। ਤੇ ਹੁਣ ਪਾਉਣੇ ਆ ਪਹਿਲਾਂ ਸਰੀਰ 'ਚ
ਪਹਿਲਾਂ ਠੰਡ ਪਾ ਕੇ ਬਣਾਉਣਾ, ਠੰਡ ਪਾ।
ਹਾਂਜੀ।
ਕਰਤੀ।
ਨਿੰਬੂ ਨਿਚੋੜਨ ਤੋਂ ਬਾਅਦ ਬੋਲੂਗਾ। ਬਾਕੀ ਨਿੰਬੂ ਬਾਅਦ ਵਿੱਚ ਪਾਊਂਗਾ। ਨਿੰਬੂ, ਸਕੰਜਵੀ, ਕੁਸਕੰਜੀ, ਸੋਡਾ ਪਾਤੇ, this is water, gas Puri 20% gas. ਗੋਲੀ ਵਾਲੇ ਬੱਤੇ ਵਿੱਚ ਨਿੰਬੂ ਪਾ ਕੇ ਠੰਡਾ ਲੈਮਨ ਚਿਲਡ, ਜਾਨੀ ਕਿ ਪੂਰਾ ਠੰਡ ਪਾ। ਇੱਕ ਵਾਰੀ ਪੀਓਗੇ ਤੇ ਬਾਰ ਬਾਰ ਮੰਗੋਗੇ ਨਿੰਬੂ ਪਾਣੀ, ਦੋ ਦਿਨ ਪਿਆਸ ਨਹੀਂ ਲੱਗੂਗੀ, ਬਣ ਗਿਆ ਟੇਸਟੀ। This is ਕਾਲਾ ਨਮਕ, ਕਾਲਾ ਨਮਕ, ਕਾਲਾ ਬਲੈਕ ਸੋਲਟ। ਲੀਮਕੇ ਦਰ ਪੇ ਕੋਕ ਦਾ ਟੇਸਟ, ਸੈਵਨ ਅਪ ਦਾ ਟੇਸਟ, ਪੂਰੀ ਸ਼ਰਬਤ ਪਾਣੀ ਸਕੰਜਵੀ, ਖੱਟੀ ਐਂਡ ਮਿੱਠੀ ਮਿੱਠੀ ਖੱਟੀ ਸਕੰਜਵੀ, ਬਣ ਗਿਆ, ਹੋ ਗਿਆ।
ਕਰਾ ਗੱਲਬਾਤ। ਪੈਂਦੀ ਆ ਠੰਡ ਪੂਰੀ।
ਚੀਜ਼ ਬੜੀ ਘੈਂਟ ਆ।
ਗੈਸ ਪੂਰੀ। ਹਾਂਜੀ, ਆਪਣੇ ਖੜੇ ਖੜੇ ਹੋ ਗਿਆ ਸੀਗਾ ਉੱਥੇ ਪੂਰਾ ਫੁੱਲ ਇਕੱਠ ਦਰਸ਼ਕਾਂ ਦਾ, ਵੇਖਣ ਵਾਲਿਆਂ ਦਾ ਤੇ ਵੀਡੀਓ ਬਣਾਉਣ ਵਾਲਿਆਂ ਦਾ। ਤੇ ਮੁੰਡੇ ਕਹਿੰਦੇ ਇੱਕ ਵੀਡੀਓ ਹੋਰ ਬਣਾ ਲਈਏ, ਫੇਰ ਚੱਲਦੇ ਆਂ। ਹੁਣ ਕਰਦਾ ਜਾਗੋ।
ਬਾਕੀ ਨਿੰਬੂ ਬਾਅਦ ਵਿੱਚ ਪਾਉਂਗਾ। ਨਿੰਬੂ ਸਕੰਡ ਕੋ ਸਕੰਡ ਸੋਡਾ ਬਾਟੇ, this is water, gas Puri 20% gas. ਗੋਲੀ ਵਾਲੇ ਪੱਤੇ ਵਿੱਚ ਨਿੰਬੂ ਪਾ ਕੇ ਠੰਡਾ ਲੈਮਨ ਚੇਂਜ, ਯਾਨੀ ਕਿ ਪੂਰਾ ਠੰਡ ਪਾ। ਇੱਕ ਵਾਰੀ ਪੀਓਗੇ ਤੇ ਬਾਰ ਬਾਰ ਮੰਗੋਗੇ ਨਿੰਬੂ ਪਾਣੀ, ਦੋ ਦਿਨ ਪਿਆਸ ਨਹੀਂ ਲੱਗੂਗੀ। ਬਣ ਗਿਆ this is ਪੱਤਾ, ਯਾਨੀ ਕਿ ਪੂਰਾ ਠੰਡ ਪਾ। This is ਕਾਲਾ ਨਮਕ, ਬਲੈਕ ਸਾਲਟ, ਲਿਮਕੇ ਦਾ, ਕੋਕ ਦਾ ਟੇਸਟ, 7 ਅਪ ਦਾ ਟੇਸਟ, ਮੋਰਿੰਡਾ, ਯਾਨੀ ਕਿ ਪੂਰਾ ਠੰਡ ਪਾ ਹੋ ਗਿਆ।
ਹੈਂ? ਸਿਰਾ ਗੱਲਬਾਤ। ਹੁਣ ਆਪਣੇ ਠੰਡ ਪੈ ਗਈ, ਚੱਲ ਗਏ ਆਪਾਂ। ਗੈਸ ਬਣ ਗਈ ਪੂਰੀ, 20 ਤੋਂ 80% ਗੈਸ ਬਣ ਗਈ। ਜਮਾਂ ਬੰਦ ਕਰ ਦੇ ਆਵਾਜ਼। ਗਾਇਸ ਵੀਰੇ, ਹੁਣ ਅਸੀਂ ਆ ਗਏ ਨਹਿਰ ਤੇ ਨਹਾਉਣ ਦੁਬਾਰੇ ਫੇਰ ਉੱਥੇ। ਇੱਥੇ ਕੀ ਮੈਗੀ ਬਣਾਵਾਂਗੇ ਬਾਬਾ?
ਹਾਂਜੀ ਭਾਜੀ।
ਬਸ ਠੀਕ ਆ ਫਿਰ। ਲਓ ਜੀ, ਮਿਲਦੇ ਆ ਫਿਰ ਆਪਾਂ ਬਾਅਦ ਚੋਂ, ਕੀ ਬਣਦਾ ਜੁੜਦਾ। ਤੇ ਫਿਰ ਵੀ ਫਿੱਟ ਆ ਬਾਬੇ ਇੱਧਰ ਭੈਣ ਨਾਲ ਅਸੀਂ ਬਾਹਲੇ ਉਹ।
ਤੇਰਾ ਖੰਡ ਬਾਹਲਾ ਬੈਠਣ ਵਾਲਾ ਕੰਮ।
ਹੈਂ? ਪਤਾ ਕੀ ਚੱਕਰ ਆਇਆ ਉਸਤਾਦ ਯਾਰ ਵੀ
ਛੱਡੀ ਨੂੰ ਮੈਨੂੰ ਬਹੁਤ ਟਾਈਮ ਹੋ ਗਿਆ ਬਈ।
ਤੂੰ ਜਿਹੜੀ ਚੀਜ਼ ਤੇ ਰੈਟ ਕਰਨੀ ਨਾ ਤੈਨੂੰ ਐ ਜੇ ਆਪਾਂ ਕਹੇ ਵੀ ਜੰਮਣ ਵਾਲਾ ਤਾਂ ਤੂੰ ਜੰਮੇ ਵੀ ਨਹੀਂ ਲੱਗਣਾ।
ਹੋਰ ਯਾਰ।
ਕਿਉਂਕਿ ਇਹ ਨਹੀਂ ਲੱਗੀ ਸੀ।
ਲੈ ਵੀ ਮਿੱਤਰੋ,
ਗੰਢੇ ਤਿਆਰ ਨੇ।
ਸਮਾਨ ਹੋ ਗਿਆ ਤਿਆਰ ਤੇ ਕਰੀ ਜਾਂਦੇ ਤੇ ਉਹ ਲੈਣ ਗਏ ਪਾਣੀ ਭੋਲੇ, ਫਿਰ ਉਦੂੰ ਬਾਅਦ ਚੋਂ ਆਪਾਂ ਬਣਾਉਣੇ ਆ ਮੈਗੀ। ਆਹ ਡੋਲੀ ਚਾਹ ਵਾਲਾ ਬਦਲਤਾ ਸੀ, ਅੱਜ ਦੂਜਾ ਲਿਆਂਦਾ ਮੈਗੀ ਵਾਲਾ ਬੰਦਾ ਬਾਹਰੋਂ।
ਨਵਾਂ ਲਿਆਤਾ ਗਾ ਇਹ, ਹੁਣ ਇਹਦੀ ਵਾਇਰਲ ਕਰਦੇ ਆ ਇਹਨੂੰ।
ਇਹਨੂੰ ਵਾਇਰਲ ਕਰ ਦਾਂਗੇ ਹੁਣ ਆਪਾਂ।
ਮਾੜਾ ਮੂੰਹ ਦਿਖਾ ਦੇ ਗਾਇਸ।
ਗਾਇਸ, ਮਾੜਾ ਜਿਹਾ ਇੱਧਰ ਹਾਈ ਕਰੋ ਗਾਇਸ।
ਹਾਈ ਕਰ ਮਾੜਾ ਜਿਹਾ।
ਰਸੋਈ ਵਾਲੀ ਬੇਬੇ।
ਬੰਦਾ 300 ਤੇ ਰੱਖਿਆ ਬਈ, ਠੀਕ ਹੈ ਇਹ।
ਹਾਂ,
ਦੇਖੋ ਮਾੜਾ ਜਿਹਾ।
ਰਸੋਈ ਵਾਲੀ ਬੇਬੇ।
ਮਿੱਤਰੋ, ਕੀ ਕੁਛ ਲਿਆਂਦਾ? ਕੋਕ ਲਿਆਂਦਾ, ਹੋਰ ਕੀ ਲਿਆਂਦਾ? ਹੈਂ? ਕੋਕ ਪਾ ਕੇ ਬਣਾਓ ਮੈਂ ਕਹਿਣਾ ਯਾਰ।
ਕੋਕ ਪਾ ਕੇ ਬਣਾਈਏ? ਕੋਕ ਪਾ ਕੇ ਬਣਾ ਦਿੰਦੇ।
ਆਹ ਮਨਾਲੀ ਵਾਲਾ ਕੰਮ ਹੀ ਬਣ ਗਿਆ।
ਗੈਸ ਪੂਰੀ ਠੰਡ ਪਾ।
20%।
90%।
ਹਾਂ ਯਾਰ, ਇੱਧਰ ਦੇਖ ਮਾੜਾ ਜਿਹਾ।
ਗੈਸ ਪੂਰੀ।
ਮੋਢੇ ਤੇ ਧਰ ਕੇ ਖੋਲਦਾ। ਉਹ ਤੇ ਮੋਬਾਈਲ ਚੱਕ ਲਈ, ਮਗਰਲੀ ਸੀਟ ਤੇ ਬੈਠ ਲਾ।
ਤੂੰ ਥੱਲੇ ਨਾ ਸੁੱਟਦੀਂ।
20%।
ਗੈਸ।
ਇਹ ਤਾਂ ਚੰਨੀ ਵਾਂਗੂ ਸਾਰਾ ਕੁਝ।
ਟੈਂ ਟੈਂ ਟੈਂ। ਇਹ ਭਾਜੀ ਸਾਡੇ ਬਾਹਰੋਂ ਮੰਗਾਇਆ ਸੀ।
ਕੁੱਕ ਰੱਖ ਲਏ ਬਈ, ਇਹ ਆਪਾਂ ਕੱਟੂ ਪਿੰਡ ਤੋਂ ਰੱਖਿਆ ਸਪੈਸ਼ਲ।
ਅੱਧੇ ਚੀਰ ਲਈ ਫਿਰ।
ਅੱਧੇ ਚੀਰ ਲਈ।
ਅੱਧੇ ਚੀਰ ਲਈ।
ਨਹੀਂ, ਐਂ ਕਰ, ਸਾਰੇ ਚੀਰ ਕੇ ਰੱਖ ਦੇ, ਅੱਧੇ ਸਾਈਡ
ਚੀਰਨੇ ਸਾਰੇ ਆ, ਅੱਧੀ ਅੱਧੀ ਚੀਜ਼ ਪਾਈ ਚੱਲਾਂਗੇ।
ਲਫਾਫਾ ਹੈਗਾ? ਹਾਂ, ਲਫਾਫਾ।
ਰੱਖ ਲਿਆ, ਉਹ ਤਾਂ ਮੈਂ ਪਹਿਲਾਂ ਹੀ ਰੱਖ ਲਿਆ।
ਵਧੀਆ ਹੈਗਾ ਥੋੜਾ ਜਿਹਾ ਬਸ ਬਈ, ਆਕੜ ਕਰਨਾ ਥੋੜਾ ਜਿਹਾ ਬਸ ਉਹਨੂੰ ਆ ਹੋਇਆ।
ਹਾਂ, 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 ਪਾ ਦੇ।
ਇਹ ਚ ਬਸ ਯਾਰ ਕੋਈ ਘਾਟ ਨਹੀਂ, ਮੈਂ ਤੈਨੂੰ ਸਹੀ ਗੱਲ ਦੱਸਾਂ, ਸਭ ਕੁਝ ਓਕੇ ਆ।
ਤੇਰੇ ਤੇ ਵੀ ਵਿੱਚ ਆ, ਮੰਨਣੇ ਬਾਈ ਦੋਹੇ ਯਾਰ।
ਮੰਨ ਕੇ ਨਹੀਂ ਚੱਲਦਾ ਆਪਦੀ। ਨਹੀਂ, ਨਹੀਂ, ਇਹ ਤਾਂ ਪੁੱਛ ਲਈ, ਆਪ ਮੰਨਦਾ ਹੁੰਦਾ ਵੀ ਜੇ ਇਹਨੂੰ ਕੋਈ ਬੰਦਾ, ਤੂੰ ਆ, ਇਹਨੂੰ ਗੱਲ ਸਮਝਾਉਣ ਲੱਗ ਜੇ ਤੇਰੀ
ਕੁੱਕ ਚੇਂਜ ਕਰਤਾ ਸਾਡਾ, ਕੁੱਕ ਭੱਜ ਗਿਆ ਗਾਇਸ, ਕੁੱਕ ਭੱਜ ਗਿਆ ਸਾਡਾ ਹੁਣ। ਕਹਿੰਦਾ ਨਹਾਉਣਾ ਪਹਿਲਾਂ। ਹੈਂ? ਬਰਫ ਆ।
ਆ ਜਾਓ ਭਾਜੀ, ਨਹਾਉਣੇ ਆ ਪਹਿਲਾਂ ਫਿਰ। ਇੱਕ ਇੱਕ ਕਰੀ।
200 ਗ੍ਰਾਮ, 100 ਗ੍ਰਾਮ ਪੈ ਗਿਆ।
ਹਾਂਜੀ ਦੋਸਤੋ, ਨਹਾਉਣ ਤੋਂ ਬਾਅਦ ਸਾਨੂੰ ਨਾਲ ਦੀ ਨਾਲ ਹੀ ਧਰਤਾ ਇੱਧਰ ਜੁਗਾੜ ਬਣਾਉਣੇ ਆ ਮੈਗੀ।
ਮੈਗੀ
ਨਹਿਰ ਦਾ ਪਾਣੀ ਵੇਖੋ, ਚੈੱਕ ਕਰੋ ਚੈੱਕ।
ਗੁਰਵੀਰ, ਇੱਥੇ ਮੈਟ ਜਿਹਾ ਪਿਆ ਕੋਈ ਆਪਣਾ? ਮੈਟ ਧਰ।
ਬਾਬਰਚੀ ਆ ਗਿਆ ਆਪਣਾ।
ਤੇ ਰੇਟ ਤੋਂ ਇਹਨੂੰ ਸਾਫ਼ ਕਰ ਲਾ ਮਾੜੀ ਕੱਸ ਨਾਲ।
ਕਿਹੜੀ ਪਾਉਣਾ?
ਇਹਦੇ ਭਰਨੇ ਦੋ, ਸਿਰ ਤੋਂ ਲਾਓ ਭਰਨੇ।
ਨਾ ਨਾ, ਇਹ ਸਾਫ਼ ਕਰ
ਅਸਤਾਦ ਵਿੱਚ ਨਾ ਸਾਰੇ ਪੈਕਟ ਖੋਲ ਕੇ ਪਾਣੀ ਪਾ ਦੇ ਵਿੱਚ।
ਡਿਸਪੋਜ਼ਲ
ਪਏ ਨੇ ਮੂਹਰੇ।
ਡਿਸਪੋਜ਼ਲ ਪਏ ਆ।
ਇਹਦੇ ਵਿੱਚ ਪਾ ਦੇਣਾ, ਇਹਦੇ ਵਿੱਚ।
ਆ ਸਾਰਾ ਮਸਾਲਾ ਨਿਚੋੜ ਕੇ
ਇਹਦੇ ਵਿੱਚ ਪਾ ਦੇਣਾ।
ਉਹ ਇਹ ਚ ਨਾ ਪਾ।
ਇਹ ਚ ਨਾ ਪਾ।
ਉਹ ਇਹ 'ਚ ਹੀ ਪਾ ਦੇਣਾ।
ਗਿੱਲਾ ਨਾ ਹੋਵੇ ਮੇਰੇ ਹਿਸਾਬ ਨਾਲ।
ਉਹ ਗਿੱਲੇ ਨੂੰ ਕੀ।
ਕੁੱਕ ਬਣ ਗਈ?
ਹਾਂਜੀ ਸਰ।
ਚੱਕੋ, ਰੈਡੀ ਆ, ਚੱਕੋ ਪਲੇਟਾਂ।
ਇਹ ਤਾਂ ਸਾਰਾ ਮੱਚ ਗਿਆ, ਪਾਣੀ ਤਾਂ ਮੈਂ ਪਾਇਆ ਹੀ ਨਹੀਂ।
ਚੱਲ ਚੱਲ ਚੱਲ, ਪਾ ਸੋਹਣਿਆ।
ਟੇਢੇ ਹੀ ਕਰ ਲਾ।
ਥੋੜਾ ਜਿਹਾ ਉਹ ਘੱਟ ਹੈਗਾ, ਮਣਦਾ ਘੱਟ ਹੈਗਾ।
ਨਹੀਂ ਨਹੀਂ, ਘੈਂਟ ਆ ਬਾਬਾ।
ਕੀ ਆ?
ਸਿੱਟਣ ਵਾਲੀਆਂ ਨੇ ਚਾਰ ਕੁੱਕ ਦੇ।
ਕੁੱਟੋ ਫੜ ਕੇ।
ਗਲਾਸ ਤਾਂ ਨਹੀਂ ਲਿਆਂਦਾ ਭਾਜੀ?
ਪਲੇਟ ਦੋ।
ਗਲਾਸ ਲਿਆ ਫਿਰ, ਚੱਕੋ।
ਐ ਆ ਵੀ ਨਹਿਰ ਤੇ ਛਾਲ ਨਾ ਮਾਰੇ ਕੁੱਕ, ਡਰਦਾ ਕਿਤੇ ਮਾਰ ਕੇ ਗਲ ਪਊ।
ਸਜਾ ਦੋ।
ਚੱਕੋ ਗਾਇਸ।
ਕਿੱਥੇ? ਉਹ ਬਸ ਰਹਿਣ ਦੇ ਬਾਬਾ।
ਕੱਢ ਕੋਕ।
ਉਹ ਇੰਨੀ ਧੁੱਪ ਵੀ ਹੈ ਨਹੀਂ ਜਿੰਨੀ ਮੰਨੀ ਜਾਂਦਾ।
ਉਹਦੇ ਵਿੱਚ ਹੀ ਧਰ ਲੈਣੇ ਹੈਗੇ।
ਵਿੱਚ ਧਰ ਲੈਂਦੇ ਆ।
ਠੰਡੀ ਹੋ ਜੂ ਮਿੰਟ ਦੀ।
ਆਹੋ, ਠੰਡਾ ਕਰ। ਨਿਆਣਾ ਨਾ ਤੂੰ, ਇਹਦਾ ਬੱਚਾ ਬੜਾ ਬਣਦਾ।
ਚਲੋ ਭਾਜੀ ਕਰਾਂ ਚੱਕ ਦੋ ਰੇਸ।
ਬਿੱਲੋ ਤੇਰੀ ਮੰਗਣਾ ਨੇੜੇ ਹੋ ਕੇ ਬਹਿ ਜਾ।
ਸ਼ਾਬਾਸ਼, ਪੰਜ ਹੀ ਨੇ ਪੂਰੇ।
ਮੈਂ ਤਾਂ ਨਾ।
ਹੁਣ ਤਾਂ ਰੁਪਈਏ ਦਾ ਗਲਾਸ ਹੋਰ ਲਿਆਵਾਂਗੇ ਇਹ ਤਾਂ।
ਇਹਨੇ ਫੂਕ ਮਾਰ ਲਾ ਮਾੜੀ ਜਿਹੀ।
ਮੈਗੀ ਮੂਗੀ ਖਾ ਕੇ ਹੋ ਗਿਆ ਫ੍ਰੀ ਤੇ ਹੁਣ ਫੇਰ ਆਪਾਂ ਨਹਾਉਣੇ ਆ। ਚਲੋ ਭਾਜੀ।
ਉੱਪਰ ਤੇ ਖਾਲੀ ਗਲਾਸ ਕਿੱਥੇ ਰੱਖੇ ਨੇ ਬਈ ਆਪਦੇ?
ਗਾਇਸ ਵੀਰੇ, ਸਾਡੇ ਤਾਂ ਦੁਬਾਰੇ ਫੇਰ ਮੈਗੀ ਪਹਿਲਾਂ ਬਹੁਤ ਘੈਂਟ ਬਣ ਗਈ ਤੇ ਹੁਣ ਦੁਬਾਰੇ ਫੇਰ ਬਣਾਉਣੇ ਆ ਹੋਰ, ਫੇਰ ਨਹਾਵਾਂਗੇ।
ਮੈਗੀ ਬਣਨ ਦੀ ਤਿਆਰੀ।
ਹੁਣ ਬੰਦੇ ਵੱਧ ਆ ਗਏ ਸੀ ਉੱਥੇ ਤੇ ਲਵੜੀ ਜਾਂਦਾ ਪਾਣੀ ਲੈਣ, ਨਾਲੇ ਕੋਕ ਫੜ ਲਿਆਊਗਾ ਤੇ ਇਹ ਤੋਂ ਬਾਅਦ ਚ ਫੇਰ ਬਣਾ ਕੇ ਫੇਰ ਨਹਾਵਾਂਗੇ।
ਬੈਠੇ ਨੇ ਭਗਤ ਜੀ ਇੱਧਰ ਦਾ ਡੀਕਦੇ ਐ ਕਰਕੇ ਬਹਿ ਜਾਓ।
ਵੀ ਆ ਜੇ, ਆ ਜੇ, ਆ ਜੇ।
ਐ ਨਹੀਂ ਹੈਗਾ ਬਈ।
ਰੈਡੀ ਆ ਬਣ ਕੇ ਉਸਤਾਦ ਦੁਬਾਰੇ।
ਮੈਗੀ ਚੱਲੂ ਅੱਜ।
ਅੱਜ ਤਾਂ ਮੈਗੀ ਹੀ ਚੱਲੂ।
ਵਾਓ।
ਘੈਂਟ ਬਣੀ ਆ।
ਭੈਣੀ ਵਾਲੇ ਦੇ ਗੀਤਾਂ 'ਚ ਕੋਹ ਚੱਲਦਾ ਹੈ ਨਾ ਤੇਜੀ, ਉਵੇਂ ਸਾਡੀ ਮੈਗੀ ਚੱਲੂ ਅੱਜ।
ਹਾਂ, ਤੇਜੀ ਤੇਜੀ, ਉਹਦੇ ਵਾਂਗੂ ਮੈਗੀ ਮੈਗੀ। ਉਹ ਮੇਰੇ
ਦੇਖ ਲੈ, ਤੈਨੂੰ ਯਾਦ ਕੀਤਾ ਜਾਂਦਾ ਓਏ।
ਗਾਇਸ, ਨਹਾ ਲਏ ਆਪਾਂ।
ਹੁਣ ਚੱਲੇ ਆ ਕਮਰੇ 'ਚ।
ਬਈ ਭਾਂਡਾ ਠੀਕ ਧਰ ਲਿਆ?
ਫਿਰ ਮਿਲਦੇ ਆ।
ਹਾਂ, ਧਰ ਲਿਆ ਬਾਈ।
ਠੀਕ ਹੈ ਭਾਜੀ।
ਹੁਣ ਗਾਇਸ ਰੈਸਟ ਕਰਾਂਗੇ।
ਨੈਟ ਨਹੀਂ ਚੱਲਦਾ ਯਾਰ।
ਚੋਬਰ ਕਹਿੰਦੇ ਦੁਬਾਰੇ ਫੇਰ ਜਾਣਾ 20% ਗੈਸ ਵਾਲੇ ਕੋਲ।
ਫੇਰ ਹੋਊ ਇਕੱਠ।
ਹਾਂ, ਇਹ ਪੱਕੀ ਗੱਲ ਆ।
ਇਕੱਠ ਹੋਣਾ ਫੇਰ ਹੋਊ ਦੇਖ।
ਨਿੰਬੂ ਨਿਚੋੜਨ ਤੋਂ ਬਾਅਦ ਬੋਲੂਗਾ, ਬਾਕੀ ਨਿੰਬੂ ਬਾਅਦ ਵਿੱਚ ਪਾਊਗਾ। ਨਿੰਬੂ ਸਕੰਡ ਕੁਸਕੰਡ ਸੋਟਾ ਬੰਦ, this is water gas ਪੂਰੀ 20% ਗੈਸ। ਇੱਕ ਵਾਰੀ ਪੀਓਗੇ ਤਾਂ ਬਾਰ ਬਾਰ ਮੰਗੋਗੇ ਨਿੰਬੂ ਪਾਣੀ, ਦੋ ਦਿਨ ਪਿਆਸ ਨਹੀਂ ਲੱਗੂਗੀ। ਬਣ ਗਿਆ ਠੰਡ। This is ਕਾਲਾ ਨਮਕ, ਬਲੈਕ ਸਾਲਟ। ਨੀਮ ਕੇ ਦਰਖਤ, ਕੋਕ ਦਾ ਟੇਸਟ, 7 ਅਪ ਦਾ ਟੇਸਟ, ਮੋਰਿੰਡਾ ਸ਼ਰਬਤ ਪਾਣੀ ਸਕੰਜਵੀ, ਖੱਟੀ ਐਂਡ ਮਿੱਠੀ ਮਿੱਠੀ ਖੱਟੀ ਸੋਚ ਮੀ ਬਣ ਗਿਆ।
ਪੂਰਾ ਜ਼ੋਰ ਲੱਗਿਆ ਪਿਆ ਦੇਖ ਫੋਨਾਂ ਤੇ। ਆ ਤਾਂ ਬਾਈ ਜੀ ਫੋਨ ਧਰ ਕੇ ਭੂਤਾਂ ਦੇਖ ਕੇ ਸੌਂ ਹੀ ਗਏ। ਦੇਖ ਟੈਂ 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 ਸਟਾਈਲ ਦੇਖੋ। ਲਵਲੀ, ਓ ਲਵਲੀ, ਫੋਨ ਤਾਂ ਬੰਦ ਕਰ ਦੇ।
ਚੱਲੀ ਜਾਣਗੇ, ਚੱਲੀ ਜਾ।
ਹੈਂ,
ਸਾਫੀ ਲੱਭ ਲਾ ਬਾਹਰ ਨੂੰ।
ਮੈਂ ਸਾਈਡ ਤੇ ਹੋਇਆ ਸਾਡਾ।
ਬਲੌਕ।
ਐ ਨਾ ਕਰੀ। ਕੀ ਹੋ ਗਿਆ? ਲੱਗ ਗਿਆ ਪਤਾ। ਆ ਦੇਖ।
ਵੀਡੀਓ ਦਿਖਾਓ, ਵੀਡੀਓ ਦਿਖਾਓ।
ਕਿਆ ਓਏ, ਕਿੱਦਾਂ ਦਾ ਫੀਲ ਹੋ ਰਿਹਾ?
ਦੇਖੀ ਦੇਖੀ।
ਦੇਖੀ, ਇਹ ਹੁਣ ਜਾਊ।
ਗੌਰ ਤੇ ਬਾਈ।
ਮਜ਼ਾਕ ਨਾ ਕਰੀ।
ਮਜ਼ਾਕ ਨਾ ਕਰੀ ਓਏ। ਸਰਕਲ ਖੜ ਜੂਗਾ ਸਾਰਾ।
ਫੋਨ ਦਾ ਸਰਕਲ ਪੈ ਜਾਂਦਾ ਨਾ।
ਕਿਉਂ?
ਐ ਯਾਰ ਪਤਾ ਨਹੀਂ ਲੱਗਦਾ ਬੰਦਾ ਤੇ ਚੱਕ ਲਾ ਥੋੜਾ ਜਿਹਾ ਚੱਜ ਨਾਲ।
ਉਹ ਬਾਈ ਨੂੰ ਕਰਾਂਗੇ ਇਹ ਤੋਂ ਬਾਅਦ।
ਨਹੀਂ ਨਹੀਂ, ਉਹ ਨਹੀਂ ਹੈਗਾ ਯਾਰ।
ਉਹ ਨਹੀਂ ਹੈਗਾ ਸਾਡਾ, ਉਹ ਨਹੀਂ ਹੈਗਾ।
ਹਾਂ।
ਇਹ ਸਾਡਾ ਬੰਦਾ ਕੱਲਾ ਜਾਣਦਾ ਹੈ।
ਇਹਦਾ ਸਿਰ ਦੁਖਦਾ ਸੀਗਾ।
ਹੁਣ ਇਹਦਾ ਥੋੜਾ ਜਿਹਾ ਉਹ ਲੈਣੇ ਆ, ਪ੍ਰੈਕਟੀਕਲ ਲੈਣੇ ਆ।
ਹੁੰਦਾ ਮੈਂ ਤਾਂ ਆਪ ਨਹੀਂ ਪਹਿਲਾਂ ਯਕੀਨ ਮੰਨਿਆ।
ਨਾ ਆਵੇ ਵੀਰੇ ਦੇਖੀ।
ਨਾ ਨਾ ਵੀਰੇ, ਲੈ।
ਨਹੀਂ ਨਹੀਂ, ਆਈ ਨਹੀਂ। ਬਸ ਬਾਈ ਦਾ ਗਰਮਾਇਸ਼ ਇਹਨੂੰ ਨਹੀਂ ਹਜੇ ਉਹ।
ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ।
ਇਹਨੂੰ ਨਹੀਂ।
ਹਾਂਜੀ, ਫੇਰ ਆਏ ਆਪਾਂ ਬਾਬਾ ਬੁੱਢਣ ਸ਼ਾਹ ਜੀ ਦੇ ਸਥਾਨ ਤੇ ਮੱਥਾ ਟੇਕਣ ਲਈ, ਤੇ ਇਸ ਤੋਂ ਬਾਅਦ ਆਪਾਂ ਚੱਲਾਂਗੇ ਜੀ ਰੂਮ 'ਚ।
देखो, ये सुंदर लोग हैं ना जो इसी में मजा कर रहे हैं। ਚੱਕ।
ਕੱਲਾ ਪੈਸੇ ਨਾਲ ਨਜ਼ਾਰਾ ਨਹੀਂ ਆਉਂਦਾ।
ਆ ਜਾਓ ਭਾਜੀ, ਚੱਲ ਗਏ ਹੁਣ ਆਪਾਂ ਰੂਮਾਂ
ਮੁਰਗੇ ਜੇ ਵੀ ਹੁਣ ਫੇਰ
ਮੀਰ ਮੀਰ ਲੋਕ
'ਚ।
ਨਜ਼ਾਰਾ ਹੁੰਦਾ ਹੈ ਓਏ।
ਆਏ ਨਜ਼ਾਰਾ ਲੈ ਲਾਂਗੇ ਨਹੀਂ।
ਓ ਭਰਾਵਾ, ਤੇਰਾ ਭਰਾ।
ਅਡਵਾਨੀਆਂ ਲੈ ਲੂਗਾ ਨਜ਼ਾਰਾ ਨਾ।
ਚਲੋ ਭਾਜੀ। ਗਾਇਸ, ਲਵਲੀ, ਕਿੰਨੇ ਦੀਆਂ ਬਾਈ ਇਹ?
ਇਹ ਵੀ ਖੁਰੀ ਪਈ ਆ ਖੰਡ।
ਕਿੰਨੇ ਕਿੰਨੇ ਦੀਆਂ?
ਵੀਰ ਜੀ, ਇਹ 15 ਦੀ ਇੱਕ।
ਕਿੰਨੇ ਦੀ ਆ?
ਚਪੇੜੇ ਨਾ ਖਾਲੀ ਕਿਤੇ, ਪੰਜਾਂ ਦੀ ਆ।
ਪੰਜਾਂ ਦੀ।
10 ਦੀ ਬਾਈ। ਹਾਂ ਲਵਲੀ, ਲੈ ਕਿਹੜੀ ਲੈਣਾ?
ਜਿਹੜੀ ਆ ਪਾਈ ਨੇ ਖਾਈ ਉਹ 20 ਰੁਪਏ ਦੀ ਹੈ ਜੀ।
ਖੁਰੀਆਂ ਪਈਆਂ ਯਾਰ ਇਹ ਤਾਂ।
ਨਾ ਵੀਰੇ, ਦੱਸ ਦੀ ਸਾਡੇ ਦਾ।
ਉਹ ਪਾਈ ਨੇ ਖਾਈ ਉਹ 20 ਰੁਪਏ ਦੀ ਚਾਕਲੇਟ ਆ ਇਹ 10 ਦੀ ਹੈ ਜੀ।
ਆਹਾ।
ਇਹ 10 ਰੁਪਏ ਦੀ।
ਪੰਜਾਂ ਵਾਲੀ ਆ ਯਾਰ।
ਉਹ ਤਾਂ ਖੁਰੀਆਂ ਪਈਆਂ ਬੁੱਗੇ ਯਾਰ, ਮੜਾ ਭਾਲ ਕੇ ਦੇਣਾ
ਕਿਹੜੀ ਚਾਹੀਦੀ ਭਾਈ ਦੱਸ।
ਲੱਭ ਕੇ ਦੇ ਆ ਡੱਕੇ ਵਾਲੀਆਂ।
ਆ ਲੰਮੀਆਂ ਜਿਹੀਆਂ।
ਆਹ ਰੁਪਈਏ ਦੀ ਖਾਧੀ ਹੋਈ ਆ, ਰੁਪਈਏ ਦੀ।
20 ਵਾਲੀ ਆ।
ਚਾਕਲੇਟ ਵਾਲੀ ਦੇ ਦੇ ਭਾਜੀ ਨੂੰ।
ਹਾਂ, ਉਹ ਲੰਮੀਆਂ ਜਿਹੀਆਂ
1 ਰੁਪਈਏ ਦੀ ਖਾਧੀ ਹੋਈ ਆ ਆਹ।
ਲਈ ਖੰਡ
ਅਸੀਂ ਪੰਜਾਂ ਹੀ ਹਰਿਆ।
ਕਹਿੰਦੇ ਆ, ਖੋਏ ਵਾਲੀਆਂ
ਡੱਕੇ ਵਾਲੀਆਂ ਦੂਜਿਆਂ ਦੇ ਦੇ। ਹਾਂ,
ਦੂਜੀ ਚਾਕਲੇਟ ਵਾਲੀ।
ਡੱਕੇ ਲੰਮੇ ਨੇ। ਹਾਂ, ਨਾ ਨਾ, ਦੂਜੀ ਵੀਰੇ, ਦੂਜੀ ਖੋਏ ਵਾਲੀ ਲੰਮੀ ਆ।
ਨਾ ਦੂਜੀ ਦੇ ਡੱਕੇ ਵਾਲੀਆਂ। ਆਹ
ਉਹ ਖੁਰੀ ਪਈ ਆ ਯਾਰ, ਨਹੀਂ ਤਾਂ ਉਹੀ ਲੈ ਲਾਂ।
ਆ ਵੀ ਖੁਰੀ ਪਈ ਆ।
ਹਾਂਜੀ, ਇਹ ਬਲੌਗ ਕਰਦੇ ਆਪਾਂ ਇੱਥੇ ਐਂਡ। ਸਤਿ ਸ਼੍ਰੀ ਅਕਾਲ ਜੀ, ਗੁੱਡ ਨਾਈਟ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।